ਮੀਂਹ ਮੂੰਹ ਨਾ ਆ ਜਾਵੇ ਤਾਂ ਕਰਕੇ ਉਹਨਾਂ ਕੀ ਪਟਣਾ ਅੱਜ। ਹਾਂ ਵੀ ਆਲੂ ਦਾ ਸਾਈਜ਼ ਸੂਜ ਆ ਉਹ ਉੱਥੋਂ ਲੈ ਕੇ ਇੱਥੇ ਤੱਕ ਆਪਣਾ ਓਕੇ ਰਿਹਾ ਅਜੇ ਤੱਕ। ਹਾਂ ਵੇਲਾਂ ਵੂਲਾਂ ਚੱਕੀਆਂ ਗਈਆਂ ਜਦੋਂ ਵਾਹ ਕੇ ਇੱਕ ਵਾਰ ਚਗਾਈ ਕਰਾ ਕੇ ਫੇਰ ਕਰਦੇ ਪੈਲੀ ਤਿਆਰ ਮੱਕੀ ਲਈ ਆਪਾਂ। ਜਿਹਦਾ ਡਰ ਸੀ ਉਹੀ ਹੋ ਗਿਆ, ਆ ਗਈਆਂ ਕਣੀਆਂ। ਉਧਰ ਸੂਰਜ ਵੀ ਨਿਕਲਿਆ ਪਿਆ, ਉੱਤੋਂ ਮੀਂਹ ਪੈਣ ਡਿਆ, ਬੜਾ ਬੁਰਾ ਹਾਲ ਆ। ਗੜੇ ਡਿੱਗਣ ਲੱਗ ਗਏ ਵਿੱਚ ਹੀ, ਬੋਰੀਆਂ ਬੋਰੀਆਂ ਲਪੇਟੀਆਂ ਇਹਨਾਂ ਨੇ ਸਾਰਿਆਂ ਨੇ। ਕੰਮ ਰੋਕਣ ਵਾਲਾ ਕੰਮ ਹੋ ਜਾਣਾ ਤਾਂ ਇਹਨਾਂ ਨੂੰ ਵੀ ਡਰ ਡਰ ਹੁੰਦਾ ਵੀ ਬਿਮਾਰ ਬਮੂਰ ਨਾ ਹੋ ਜਾਈਏ ਭਿੱਜ ਕੇ, ਨਿਆਣੇ ਨਿਊਣੇ ਵਾਹਵਾ ਵਿੱਚ ਆਇਆ। ਇਹ ਭਾਜੀ ਹਾਲ ਮਾਰਨ ਆਲੂਆਂ ਤੋਂ ਮਿੱਟੀ ਲਾਤੀ ਮੀਂਹ ਨੇ ਅੱਧੀ ਕੁ। ਬੋਰੀ ਉੱਪਰੋਂ ਮਾੜੀ ਮੋਟੀ ਗਿੱਲੀ ਹੋਈ ਆ, ਬਾਹਲਾ ਨੀ ਗਾ। ਲੇਬਰ ਸਾਰੀ ਭੱਜ ਗਈ ਸੀ ਮੀਂਹ ਪੈਂਦਾ ਵੇਖ ਕੇ ਹੀ ਨਾਲ ਹੀ। ਟਾਇਰਾਂ ਨਾਲ ਪਰਾਲੀ ਘੁੰਮੀ ਜਾਂਦੀ, ਪੁਲੇ ਦਾ ਪੁਲਾ ਹੀ ਪੂਰਾ। ਫੇਰ ਪੰਗਾ ਉਹੀ, ਆ ਗਈਆਂ ਕਣੀਆਂ, ਦੁਬਾਰਾ ਪੈਣ ਲੱਗ ਪਿਆ ਮੀਂਹ। ਹੁਣ ਇਹਨਾਂ ਨੂੰ ਰੋਕਤਾ ਸਾਰਿਆਂ ਨੂੰ ਵੀ ਅਸੀਂ ਖੱਤੇ 'ਚ, ਤੁਸੀਂ ਵੀ ਖੱਤੇ 'ਚ, ਚਲੋ ਭਰੋ ਭਰੋ। ਇੱਕ ਮਿੰਟ ਦੀ ਬ੍ਰੇਕ ਮਾਰ ਕੇ ਫੇਰ ਆ ਗਿਆ, ਉੱਤੋਂ ਡਿੱਗਣ ਵੀ ਗੜੇ ਡਏ ਆ, ਜਾਂਦੇ ਵੇਖ ਭੱਜੇ, ਬਰਫ਼ ਡਿੱਗਣ ਡਈ ਆ। ਇੱਕ ਟਰਾਲੀ ਟਰੈਕਟਰ ਆ ਗਿਆ ਵਾ, ਦੂਜਾ ਵੀ ਆ ਗਿਆ, ਤੀਜਾ ਵੀ ਤੁਰਿਆ ਆਉਂਦਾ, ਲੱਗੇ ਲੈ ਸ਼ੈੱਡ ਚਲਾਉਣ। ਭਾਈ ਦਾ ਪਿੱਛੇ ਨੂੰ ਕੰਮ ਤੋੜ। ਬਾਕੀ ਟਰੈਕਟਰਾਂ ਦਾ ਵੀ ਅੱਜ ਪਏ ਕੀ ਬਣਦਾ ਹੁਣ। ਰੱਬ ਵੀ ਖਰੇ ਜਦੋਂ ਅਸੀਂ ਅੰਦਰ ਜਾਂਦੇ ਨਾਲ ਹੀ ਮੀਂਹ ਹਟਾ ਲੈਂਦਾ, ਜਦੋਂ ਆਏ ਨੇ ਫੇਰ ਸ਼ੁਰੂ ਕਰ ਦਿੰਦਾ। ਜ਼ਿਮੀਂਦਾਰਾਂ ਦਾ ਇਹ ਤਾਂ ਪੰਗਾ। ਦੇਖੇ ਜੀ, ਜ਼ਿਮੀਂਦਾਰ ਕਹਿੰਦੇ ਅਸੀਂ ਆਪਦੀ ਫਸਲ ਦਾ ਆਪ ਰੇਟ ਨਹੀਂ ਲਾ ਸਕਦੇ। ਆਹ ਵੀ ਵੇਖੋ ਨਾ, ਆਹ ਵੀ ਇਕੱਲੇ ਜ਼ਿਮੀਂਦਾਰਾਂ ਨਾਲ ਹੁੰਦਾ। ਫੇਰ ਕਹਿ ਦਿੰਦਾ ਜੱਟਾਂ ਨੇ ਵੱਡੇ ਵੱਡੇ ਟਰੈਕਟਰ ਰੱਖੇ ਹੋਏ, ਜ਼ਿਮੀਂਦਾਰਾਂ ਨੇ। ਲਿਆ ਬੋਲ ਸਿੱਟ ਮਿੱਟੀ ਦੀ ਦਾ ਦਿਲਕਦਾ। ਬਾਗ ਲੋ ਬਾਗ ਲੋ ਵੀ ਪੈ ਰਹਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਆ ਗਏ ਸੀ ਆਪਾਂ ਮੋਟਰ ਤੇ, ਤੇ ਕਰਦੇ ਅੱਜ ਦਾ ਵਲੌਗ ਆਪਾਂ ਸ਼ੁਰੂ। ਟਰੈਕਟਰ ਆਪਣੇ ਚੱਲਣ ਡਏ ਆ, ਮੈਂ ਅੱਜ ਲੇਟ ਆਇਆ ਥੋੜ੍ਹਾ ਜਿਹਾ। ਕਰੋ ਚੈੱਕ, ਲੱਗੇ ਹੋਏ ਬੰਦੇ ਆਪਣੇ, ਲੇਬਰ ਵੀ ਲੱਗੀ ਹੋਈ ਆ ਉਧਰ, ਗਾਂਹ ਵੇਲਾਂ ਵੀ ਸਿੱਟਣ ਲੱਗੇ ਹੋਏ ਆ ਉਹ ਫੜ ਕੇ ਟਰਾਲੀਆਂ। ਬਾਕੀ ਅੱਜ ਬੱਦਲ ਜਿਹਾ ਹੋਇਆ ਪਿਆ, ਮੌਸਮ ਵੀ ਇੱਦਾਂ ਦਾ ਹੀ ਆ। ਤੇ ਦੇਖੋ ਕਿੰਨਾ ਕੁ ਪੱਟਦੇ ਆ, ਜ਼ਿਆਦਾ ਨਹੀਂ ਪੱਟਣਾ ਅੱਜ ਕਿਉਂਕਿ ਸ਼ਾਮ ਨੂੰ ਮੀਂਹ ਪੈਣ ਦਾ ਹੈਗਾ ਵੀ ਮੀਂਹ ਮੂੰਹ ਨਾ ਆ ਜਾਵੇ ਤਾਂ ਕਰਕੇ ਉਹਨਾਂ ਕੀ ਪੱਟਣਾ ਅੱਜ। ਹਾਂ ਵੀ ਜਿਹੜਾ ਸਾਂਭਿਆ ਜਾਵੇ, ਬੜਾ ਲੇਟ ਵਾਲਾ ਕੰਮ ਨਹੀਂ ਕਰਨਾ। ਬਾਕੀ ਦੇਖੋ ਜੇ ਤਾਂ ਬੱਦਲ ਚੱਕਿਆ ਗਿਆ ਫਿਰ ਥੋੜ੍ਹਾ ਜਿਹਾ ਹੋਰ ਪੱਟ ਲਾਂਗੇ ਨਾਲ ਦੀ ਨਾਲ ਹੀ, ਵੀ ਆਪਾਂ ਨੂੰ ਕਿਹੜਾ ਦੂਰ ਆ, ਪਿੱਛੇ ਟਰੈਕਟਰ ਖੜੇ ਹੁੰਦੇ ਆ ਤੇ ਚੱਲੀ ਜਾਂਦਾ ਕੰਮ। ਲੱਗੇ ਹੋਏ ਤੇ ਨਹੀਂ ਦੋਵੇਂ ਸੱਠ ਤੇ ਮਹਿੰਦਰਾ ਅੱਜ ਜੋਰਾਂ ਸ਼ੋਰਾਂ ਦੇ ਐਂ ਚੱਲਦਾ।
ਦੇਖ ਸਕਦੇ ਹੋ ਤੁਸੀਂ ਵੀ ਆਲੂ ਦਾ ਸਾਈਜ਼ ਸੂਜ ਉਹ ਉੱਥੋਂ ਲੈ ਕੇ ਇੱਥੇ ਤੱਕ ਆਪਣਾ ਓਕੇ ਰਿਹਾ ਅਜੇ ਤੱਕ। ਤੇ ਆਪਾਂ ਇਹ ਪੂਰਾ ਪਲਾਟ ਦੋ ਦੋ ਇੱਕ ਇੱਕ ਦੋ ਦੋ ਦਿਨ ਦਾ ਫਰਕ ਆ ਵੀ ਇੱਧਰ ਉੱਧਰ ਬੀਜਦੇ ਆਏ, ਜਿੱਦਾਂ ਜਿੱਦਾਂ ਉੱਦਾਂ ਉੱਦਾਂ ਹੀ ਨਾਲ ਦੀ ਨਾਲ। ਤੇ ਬਾਕੀ ਗਿਆ ਇਹ ਆਪਾਂ ਢੇਰੀਆਂ ਦੇ ਬਿਲਕੁਲ ਹੁਣ ਲੱਗ ਆ ਗਏ, ਉਹ ਪਰਲਾ ਬੰਨਾ ਰਹਿ ਗਿਆ ਹੁਣ ਢੇਰੀਆਂ ਤੋਂ। ਤੇ ਬਾਕੀ ਬਸ ਲੱਗੇ ਹੋਏ ਆ। ਰੇਟ ਬਾਕੀ ਦੇਖੋ ਹੁਣ ਕੀ ਬਣਦਾ ਕੀ ਨਹੀਂ, ਉਦੋਂ ਹੀ ਪਤਾ ਲੱਗੂਗਾ ਕਿਹੜੇ ਭਾਅ ਵਿਕਦੇ ਆ। ਲੱਗੇ ਹੋਏ ਵੇਲਾਂ ਚੱਕਣ ਬੰਦੇ ਆਪਣੇ। ਤੇ ਇਹ ਆਪਾਂ ਕੱਲ੍ਹ ਟਰਾਲੀ ਲਿਆਂਦੀ ਜਿਹੜੀ ਲਿਫਟ ਵਾਲੀ ਆ, ਇਹਨਾਂ ਲਾਉਣੀਆਂ ਸੌਖੀਆਂ ਆ ਜਾਂਦੀਆਂ। ਤੇ ਬਾਕੀ ਅੱਜ ਮੌਸਮ ਖਤਰਨਾਕ ਹੀ ਆ, ਬੱਦਲ ਬੱਦਲ ਜਿਹਾ ਹੋਇਆ ਪਿਆ ਜੀ ਉਹ। ਤੇ ਆਲੂ ਅੱਜ ਆਪਾਂ ਥੋੜ੍ਹੇ ਹੀ ਪੱਟੇ ਆ ਉੱਧਰ। ਤੇ ਆਹ ਜਿਹੜੀਆਂ ਕੱਲ੍ਹ ਚਾਰ ਕੁ ਲੈਣਾਂ ਰਹਿ ਗਈਆਂ ਸੀ, ਇਹ ਨਾਲ ਨਾਲ ਇਹਦੀਆਂ ਵੇਲਾਂ ਚੱਕੀਆਂ ਜਾਣੀਆਂ। ਤੇ ਬਸ ਚੱਲੀ ਜਾਂਦਾ ਵਾ ਕੰਮ ਆਪਣਾ ਵੀਰ, ਲੱਗੇ ਹੋਏ ਆ ਉੱਧਰ ਵੀ ਲੱਗੇ ਹੋਏ, ਪਰਲੇ ਬੰਨੇ ਵੀ ਕੰਮ ਚੱਲੀ ਜਾਂਦਾ। ਢੇਰੀਆਂ ਲੱਗੇ ਜਿਹੜੇ ਆਲੂ ਪੱਟੇ ਆ ਭਰਨ ਲੱਗੇ ਹੋਏ ਆ, ਤੇ ਚੱਕਦੇ ਥੋੜ੍ਹੀ ਦੇਰ ਤੱਕ। ਤੇ ਬਾਕੀ ਬਸ ਓਕੇ ਹੀ ਆ ਕੰਮ। ਵਾਹੁਣੇ ਆ ਪੈਲੀ ਦਾ ਬਸ ਇੱਕ ਦੋ ਦਿਨ ਦਾ ਮੀਂਹ ਦਿਖਾਉਂਦਾ ਨੈੱਟ ਤੇ, ਇਹ ਨਿਕਲ ਜਵੇ। ਇਹ ਆਪਾਂ ਵੇਲਾਂ ਵੂਲਾਂ ਚੱਕੀਆਂ ਗਈਆਂ ਜਦੋਂ ਵਾਹ ਕੇ ਇੱਕ ਵਾਰ ਚਗਾਈ ਕਰਾ ਕੇ ਫੇਰ ਕਰਦੇ ਪੈਲੀ ਤਿਆਰ ਮੱਕੀ ਲਈ ਆਪਾਂ। ਆਹ ਵਾਲਾ ਕਰ ਲੈਣਾ ਪੂਰਾ ਆਪਣਾ ਜਿੰਨਾ ਪਟਿਆ ਗਿਆ ਪਲਾਟ। ਬਾਕੀ ਦੇਖਦੇ ਹਾਂ ਫਿਰ ਕੀ ਬਣਦਾ। ਲਾਉਣੀ ਤਾਂ ਐਰਕੀ ਮੱਕੀ ਆ, ਅੱਗੇ ਵੇਲਾਂ ਵੂਲਾਂ ਲਾਈ ਦੀਆਂ ਸੀ ਖਰਬੂਜੇ ਦਵਾਣੇ, ਪਰ ਐਰਕੀ ਮੱਕੀ ਦਾ ਪਲਾਨ ਹੀ ਆ ਸਾਰਾ ਵੀ ਸਾਰੀ ਮੱਕੀ ਲਾ ਲੈਣੀ ਆਪਾਂ। ਬਾਕੀ ਦੇਖੋ ਖਾਣ ਜੋਗੇ ਲਾ ਲਾਂਗੇ ਖਰਬੂਜੇ ਦਵਾਣੇ। ਤੇ ਲੈ ਕੇ ਚੱਲੇ ਆਪਾਂ ਇਹਨਾਂ ਨੂੰ ਅੰਦਰ, ਜਿਹੜੇ ਖੜੇ ਕਰਨ ਵਾਲੇ ਡਿੱਗਰਾਂ ਵਾਲੇ ਵੀ ਖੜੇ ਕਰ ਦਈਏ। ਆਹ ਡਿੱਗਰ ਦੀ ਲੰਬਾਈ ਕਰਕੇ ਮੋਹਰ ਇਹ ਹਵਾ ਹੀ ਰਹਿੰਦਾ ਵੱਟਾਂ ਤੇ ਜਾ ਕੇ। ਲੈ ਉਧਰ ਵੇਲਾਂ ਵਾਲੇ ਵੀ ਆ ਗਏ ਆ ਟਰਾਲੀ ਟਰੈਕਟਰ ਲੈ ਕੇ। ਵੇਲਾਂ ਹੀ ਕਿਹਾ ਕੱਲ੍ਹ ਚੱਕ ਲਾਂਗੇ, ਕੋਈ ਨਹੀਂ, ਹੁਣ ਮਾਲ ਚੱਕ ਲਈਏ ਅੱਜ ਵਾਲਾ ਜਿਹੜਾ ਜ਼ਰੂਰੀ ਕੰਮ ਆ, ਬਾਕੀ ਤੇ ਚੱਲੀ ਜਾਣਾ। ਜਿਹਦਾ ਡਰ ਸੀ ਉਹੀ ਹੋ ਗਿਆ। ਆ ਗਈਆਂ ਕਣੀਆਂ, ਮੀਂਹ ਲੱਗ ਪਿਆ ਹੀ ਪੈਣ।
ਤੇ ਪੈ ਗਿਆ ਜੀ ਉਹ ਪੰਗਾ। ਮਿੰਟੋ ਮਿੰਟ ਹੀ ਹੁਣ ਗਿਣਤੀ ਮਿਲਾ ਕੇ ਤੇ ਚੱਕੀਏ ਮਾਲ, ਇਹ ਕੰਮ ਹੋ ਜਾਣਾ ਖਰਾਬ। ਵਿੱਚੇ ਧੁੱਪ ਵੀ ਨਿਕਲੀ ਆਉਂਦੀ ਆਹ ਪਰਛਾਵਾਂ ਦੇਖ ਸਕਦੇ ਤੁਸੀਂ। ਉਹ ਉਧਰ ਸੂਰਜ ਵੀ ਨਿਕਲਿਆ ਪਿਆ, ਉੱਤੋਂ ਮੀਂਹ ਪੈਣ ਡਿਆ, ਬੜਾ ਬੁਰਾ ਹਾਲ ਆ, ਨਾਮ ਖਤਰਨਾਕ ਹੀ ਆ। ਤੇ ਮਾਲ ਭਿੱਜਣ ਲੱਗ ਪਿਆ, ਲੱਗੇ ਚੱਕਣ ਮਿੰਟੋ ਮਿੰਟ ਹੀ। ਹੁਣ ਚੱਕਦੇ ਆ ਵਾ ਕੇ ਟਰਾਲੀਆਂ ਟਰੂਲੀਆਂ ਮਿੰਟੋ ਮਿੰਟ, ਫਿਰ ਵੇਖਦੇ ਕੀ ਬਣਦਾ। ਮੀਂਹ ਲੱਗਾ ਹੋਇਆ ਜੀ ਉਹ ਪੈਣ ਤੇ ਧੁੱਪ 'ਚ ਦੇਖੋ। ਹੂੰ
ਲੈ ਕਰਮਾਂ ਦੇ ਕਿੱਦਾਂ ਨਿਕਲ ਗਿਆ।
ਤੇ ਚੱਲੀ ਜਾਂਦਾ। ਭੱਜ ਗਏ ਸਾਰੇ ਉੱਠ ਉੱਠ ਕੇ, ਗੜੇ ਡਿੱਗਣ ਲੱਗ ਗਏ ਵਿੱਚ ਹੀ। ਇੱਥੇ ਮੀਂਹ ਦੀ ਉਮੀਦ ਨਹੀਂ ਸੀ ਇੰਨੀ ਵੀ ਮੀਂਹ ਵੀ ਆਊਗਾ। ਚਲੋ ਅਸੀਂ ਕਿਹਾ ਚੱਲੀ ਜਾਊ ਕੰਮ, ਪਰ ਉਹੀ ਕੰਮ ਹੋਇਆ। ਭਾਵੇਂ ਥੋੜੇ ਪੱਟੇ ਸੀ ਆਲੂ।
ਆਲਾ ਧੁੱਪ ਵੀ ਨਿਕਲ ਆਈ ਆ।
ਇੱਕ ਬੰਨੇ ਧੁੱਪ ਨਿਕਲੀ ਪਈ ਆ, ਇੱਕ ਬੰਨੇ ਗੜੇ ਡਿੱਗਣ ਡੇ, ਮੀਂਹ ਪੈਣ ਡਿਆ ਨਾਲ ਦੀ ਨਾਲ। ਤੇ ਬੋਰੀਆਂ ਬੋਰੀਆਂ ਲਪੇਟੀਆਂ ਇਹਨਾਂ ਨੇ ਸਾਰਿਆਂ ਨੇ,
ਆ ਜਾ ਹੁਣ।
ਪਰ ਗਲਤ ਕੰਮ ਹੋ ਗਿਆ। ਇਹ ਆਲੂ ਪੱਟੇ ਪਏ ਸੀਗੇ ਤੇ ਵਿੱਚ ਹੀ ਨੁਕਸਾਨ ਜਿਹਾ ਹੋ ਗਿਆ। ਹੁਣ ਦੇਖੋ ਕੀ ਬਣਦਾ ਵਾ। ਆਉਂਦੇ ਬੋਰੀ ਵਾਲੇ ਦਾ ਮੀਂਹ ਪੈ ਰਹਾ ਹੈ, ਬਾਗ ਲੋ ਬਾਗ ਲੋ, ਮੀਂਹ ਪੈ ਰਹਾ ਹੈ। ਹਟ ਚਲਾ ਹਟ ਚਲਾ ਹਟ ਚਲਾ। ਪਹਿਲਾਂ ਵਿੱਚ ਗੜੇ ਜੇ ਵੀ ਡਿੱਗੇ, ਹੁਣ ਤਾਂ ਇਹ ਘਟ ਗਿਆ ਅੱਗੇ ਨਾਲੋਂ ਮਾੜਾ ਜਿਹਾ। ਯਕਦਮ ਹੀ ਵਾਸਣਾ ਡਿੱਗੀਆਂ। ਬਾਬਾ ਬਚਾ ਲਵੇ ਇੰਨਾ ਕੁ ਪੈ ਕੇ ਜੇ ਹਟ ਜਾਵੇ।
ਹੁਣ ਜੇ ਪਿੰਡ ਨਾ ਜਾਂਦਾ ਤਾਂ ਭੈਣ ਚੰਗਾ ਨਾ ਸੀ। ਤੇ ਮੈਂ ਇਹ ਸੀ ਕਦ ਮੈਂ ਮੀਂਹ ਲੈ ਕੇ ਆ ਗਿਆ ਆ।
ਹੋਰ ਕੀ, ਮੀਂਹ ਲੈ ਕੇ ਆਇਆ ਪਿੰਡੋਂ, ਇਹੀ ਲੈ ਕੇ ਆਇਆ, ਪਿੰਡ ਚਲ ਗਿਆ ਸੀ
ਕਹਿੰਦਾ ਹੁਣੇ ਅਸੀਂ ਭਾਪੇ ਦੇ ਤੇਰੇ ਦਵਾਈ ਕਰ ਲਈ।
ਤੇ ਬਾਵਾ ਘਟ ਗਿਆ ਅੱਗੇ ਨਾਲੋਂ, ਉਦਾਂ ਤਾਂ ਘੜੀਆਂ ਹੀ ਆ ਹੁਣ। ਪਰ ਦੇਖੋ ਬਾਕੀ ਹੁਣ ਕੀ ਬਣਦਾ, ਕੰਮ ਰੋਕਣ ਵਾਲਾ ਕੰਮ ਹੋ ਜਾਣਾ। ਬਾਬਾ ਹੱਲੇ ਵੀ ਰੋਕ ਦੇਵੇ ਇੱਥੇ ਕੀ ਤਾਂ ਓਕੇ ਰਹੂਗਾ ਕੰਮ।
ਤੂੰ ਫੋਨ ਨਹੀਂ ਲਾਇਆ।
ਬਾਕੀ ਦੇਖਦੇ ਹਾਂ, ਚਲੋ ਕੋਈ ਨਹੀਂ ਕੀ ਬਣਦਾ ਹੁਣ। ਇੱਧਰ ਨੂੰ ਹੈੱਡ 'ਚ ਉਹ ਭੱਜੇ ਸਾਰੇ ਛੱਡ ਕੇ ਵਿੱਚੇ ਕੰਮ।
ਟਰਾਲਾ ਭਰ ਲੈਣੇ ਵਿੱਚ ਬਾਹਰ।
ਤੇ ਇਦਾਂ ਇਹਨਾਂ ਨੂੰ ਵੀ ਡਰ ਡਰ ਹੁੰਦਾ ਵੀ ਬਿਮਾਰ ਬਮੂਰ ਨਾ ਹੋ ਜਾਈਏ ਭਿੱਜ ਕੇ, ਨਿਆਣੇ ਨਿਊਣੇ ਵਾਹਵਾ ਵਿੱਚ, ਤਾਂ ਕਰਕੇ। ਬਾਕੀ ਚਲੋ ਦੇਖਦੇ ਹੁਣ ਜੋ ਹਟਦਾ ਥੋੜੇ ਚਿਰ ਚ ਫਿਰ ਚੱਕਦੇ ਮਾਲ ਮੂਲ ਬਾਹਰ ਆਉਣੇ ਆ। ਮੀਂਹ ਪਾ ਕੇ ਥੋੜ੍ਹੀਆਂ ਬਹੁਤੀਆਂ ਲੱਗੇ ਟਿੱਲਰ ਪਾਉਣ ਢੇਰੀਆਂ ਮੂਹਰੇ, ਪਾਣੀ ਆ ਜਿਹੜਾ ਜੰਮਣਾ ਜੁੰਮਣਾ ਖੜਾ ਹੋਣਾ ਉੱਥੇ, ਕਿਉਂਕਿ ਮਿੱਟੀ ਨਹੀਂ ਜੰਮ ਜਾਣੀ, ਮੁੜ ਕੇ ਟਰਾਲੀਆਂ ਬਹਿਣੀਆਂ ਤੁਰਨੀਆਂ ਨਹੀਂ। ਥਾਂ ਪੱਕਿਆ ਹੋਇਆ, ਟਰਾਲੀਆਂ ਲੰਘ ਲੰਘ ਉੱਥੇ ਟਿੱਲਰ ਮਾਰਾਂਗੇ ਨਾਲ ਦੀ ਨਾਲ। ਬਾਕੀ ਵੇਖਦੇ ਚਲੋ, ਧੁੱਪ ਜੀ ਮਾੜੀ ਮਾੜੀ ਨਿਕਲਣ ਲੱਗੀ ਆ ਜੀ, ਆਹ ਨਿਕਲ ਆਵੇ ਤਾਂ ਵਧੀਆ ਗੱਲ ਆ। ਲੱਗਿਆ ਹੋਇਆ ਇਹ ਭਾਜੀ ਹਲ ਮਾਰਨ ਜਿੱਥੇ ਜਿੱਥੇ ਵੀ ਪਾਣੀ ਨਾ ਖੜਾ ਹੋਵੇ। ਬਾਕੀ ਦੇਖਦੇ ਹੁਣ ਬਾਲੋਂ ਵੱਲ ਚੱਲ ਕੇ ਵੀ ਕੀ ਬਣਿਆ ਕੀ ਨਹੀਂ। ਆ ਗਏ ਆਪਣੇ ਬੰਦੇ ਵੀ ਮਾਲ ਚੱਕਣ ਵਾਲੇ, ਰੋਟੀ ਰੋਟੀ ਖਾ ਗਏ ਹੁਣ ਤੇ ਕਰਦੇ ਆਪਾਂ ਸ਼ੁਰੂ ਕੰਮ ਦੁਬਾਰਾ। ਜਿਹੜਾ ਭਰਿਆ ਭੁਰਿਆ ਗਿਣਤੀ ਵੱਜੀ ਆ ਮਾੜਾ ਮੋਟਾ ਉਹ ਚੱਕੀਏ ਤੇ ਬਾਕੀ ਆਲੂਆਂ ਤੋਂ ਮਿੱਟੀ ਲਾਤੀ ਆ ਮੀਂਹ ਨੇ ਅੱਧੀ ਕੁ।
ਦੇਖੋ ਤੁਸੀਂ ਆਹ ਹਾਲ ਹੋਣ ਡਿਆ ਈ। ਤੇ ਆਹ ਬਣਿਆ ਕੰਮ ਆਲੂਆਂ ਦਾ ਵੀ। ਬਾਕੀ ਹੁਣ ਹਵਾ ਹਵਾ ਲੱਗਦੀ ਅੱਧਾ ਕੁ ਘੰਟਾ ਘੰਟਾ ਫੇਰ ਚੱਕਦੇ ਆ। ਬੋਰੀਆਂ ਵਾਲਿਆਂ ਦਾ ਬਚਾਅ ਹੀ ਆ, ਬੋਰੀ ਉੱਪਰੋਂ ਮਾੜੀ ਮੋਟੀ ਗਿੱਲੀ ਹੋਈ ਆ, ਬਾਹਲਾ ਨੀ ਗਾ, ਇਹਨਾਂ ਦਾ ਬਚਾਅ ਹੀ ਆ। ਤੇ ਬਾਕੀ ਥੱਲੇ ਆ ਵਾਹਵਾ ਹੈਗਾ ਗਿੱਲਾ ਕੰਮ ਉੱਦਾਂ। ਚਲੋ ਦੇਖਦੇ ਕੋਈ ਨਹੀਂ, ਥੋੜ੍ਹੀ ਦੇਰ 'ਚ ਹਵਾ ਹਵਾ ਫਿਰ ਗਈ ਜਦੋਂ, ਫੇਰ ਚੱਕਦੇ ਮਾਲ। ਹਾਂ, ਤੇ ਲੇਬਰ ਸਾਰੀ ਭੱਜ ਗਈ ਸੀ ਮੀਂਹ ਪੈਂਦਾ ਵੇਖ ਕੇ ਹੀ ਨਾਲ ਹੀ ਜਦੋਂ ਮੀਂਹ ਆਇਆ। ਤੇ ਹੁਣ ਰੋਟੀ ਰੂਟੀ ਖਾਣ ਲੱਗੇ ਹੋਏ, ਚੱਲ ਓਨੇ ਚਿਰ 'ਚ ਹਵਾ ਹਵਾ ਫਿਰ ਜੂਗੀ, ਫਿਰ ਭਰਾਉਣੇ ਆ ਮਾਲ ਨਾਲ ਦੀ ਨਾਲ ਤੇ ਚੱਕਦੇ ਆ। ਬਸ ਹੁਣ ਦੁਬਾਰਾ ਨਾ ਆਵੇ ਮੀਂਹ, ਹਜੇ ਚੱਲੀ ਜਾਂਦਾ ਜਿੰਨਾ ਕੰਮ ਚੱਲ ਪੈਣਾ ਇੰਨੇ ਕੁ ਨਾਲ। ਤੇ ਬਾਬਾ ਬਚਾਈ ਰੱਖੇ, ਹਵਾ ਹਾਲੇ ਵੀ ਬਥੇਰੀ ਚੱਲਣ ਡਈ ਆ। ਬਾਕੀ ਧੁੱਪ ਨਿਕਲ ਆਈ ਮਾੜੀ ਮਾੜੀ ਤੇ ਸੁੱਕ ਜੂਗਾ ਤਾਂ ਵਧੀਆ ਗੱਲ ਆ। ਤੇ ਫਿਰ ਲਾਉਣੇ ਢੇਰੀਆਂ ਢੂਰੀਆਂ ਚੱਕ ਕੇ। ਮਾਨ ਤੇ ਮਾਰ ਤੇ ਹਲ ਇੱਧਰ ਵੀ ਤੇ ਇੱਧਰ ਵੀ ਲੱਗੇ ਹੋਏ ਆ, ਤੇ ਥੋੜ੍ਹਾ ਬਹੁਤਾ ਪੱਟਿਆ ਜਾਵੇ। ਪਰਲੇ ਬੰਨੇ ਆਲੂਆਂ ਦੀ ਵੱਟ ਰਹਿੰਦੀ ਸੀ, ਉਹਦਾ ਕਰਕੇ ਇੱਥੇ ਮਾਰਨ ਲੱਗੇ ਹੁਣ। ਤੇ ਇਹ ਇੱਕ ਵੱਟ ਰਹਿ ਗਈ ਬੰਨੇ ਤੇ ਡਿੱਗਰ, ਇੱਥੇ ਚੱਲਣਾ ਨੀ ਗਾ। ਚਲੋ ਹੁਣ ਚੁਕਾ ਦਿੰਦੇ ਨਾਲ ਹੀ। ਬਾਕੀ ਕਰਦੇ ਭਰਾਈ ਵੀ ਸ਼ੁਰੂ ਥੋੜ੍ਹੀ ਦੇਰ 'ਚ, ਫਿਰ ਚੁਕਾਉਣੇ ਮਾਲ ਮੂਲ ਵੀ। ਤਾਂ ਹੀ ਮੈਂ ਕਿਹਾ ਨਾ ਰੱਸੀ ਰੁੱਸੀ ਅੜੀ ਆ, ਟਾਇਰ ਨਾਲ ਪਰਾਲੀ ਘੁੰਮੀ ਜਾਂਦੀ, ਪੁਲੇ ਦਾ ਪੁਲਾ ਹੀ ਪੂਰਾ। ਚਲੋ ਚੱਲੀਏ, ਚੁਕਾਈਏ ਚੱਲ ਕੇ ਆਲੂ
ਉਧਰ ਵੀ ਆਲੂ ਦਾ ਚੱਲਦਾ, ਉਧਰ ਵੀ ਪਟਾਈ ਰਹਿ ਗਈ ਆਪਣੀ।
ਨਾ। ਉਹ ਲੇਬਰ ਆ ਗਈ ਆਪਣੀ, ਲੱਗੇ ਮਾਲ ਭਰਨ ਦੁਬਾਰਾ, ਸਾਰੇ ਆਈ ਜਾਂਦੇ ਹੌਲੀ ਹੌਲੀ, ਰੋਟੀ ਰੂਟੀ ਖਾ ਕੇ ਸਾਰੇ ਜਣੇ ਤੁਰੇ ਆਉਂਦੇ ਆ।
ਜਦੋਂ ਨਾ ਤੇਰਾ ਸਰੀਰ ਨਾ ਝੁਕਾ ਤੇ ਮਜ਼ਾ ਆਉਂਦਾ ਜਿੱਥੇ ਬਾਉਣਾ।
ਬਾਕੀ ਬੱਦਲ ਹਜੇ ਫੇਰ ਦੁਬਾਰਾ ਹੋ ਗਿਆ ਬਹੁਤ ਹੁਣ। ਚਲੋ ਦੇਖਦੇ ਆ ਕੀ ਬਣਦਾ ਵਾ, ਕਰਦੇ ਆ ਚੈੱਕ ਚੁੱਕ ਕੀ ਬਣਦਾ। ਕੋਈ ਨਹੀਂ, ਬਸ ਦੁਬਾਰਾ ਨਾ ਮੀਂਹ ਆਉਣਾ ਹੋਵੇ। ਪੈ ਗਿਆ ਫੇਰ ਪੰਗਾ ਉਹੀ, ਆ ਗਈਆਂ ਕਣੀਆਂ, ਦੁਬਾਰਾ ਪੈਣ ਲੱਗ ਪਿਆ ਮੀਂਹ ਤੇ ਇਹਨਾਂ ਨੇ ਚੱਕ ਲਈ ਝੋਲੇ ਵੀ ਫੇਰ ਭੱਜੀਏ। ਤੇ ਹੁਣ ਇਹਨਾਂ ਨੂੰ ਰੋਕਤਾ ਸਾਰਿਆਂ ਨੂੰ ਵੀ ਪਹਿਲਾਂ ਆਲੂ ਭਰੋ, ਮੀਂਹ ਪੈਂਦਾ ਜਿਹੜਾ ਪਈ ਜਾਣ ਦੋ ਹੁਣ, ਵੀ ਅਸੀਂ ਖੱਤੇ 'ਚ ਤੁਸੀਂ ਵੀ ਖੱਤੇ 'ਚ, ਚਲੋ ਭਰੋ ਭਰੋ।
ਹਾਂ, ਹੁਣ ਸਾਰੀ ਪਾਸੇ ਦਾ ਹੈਗਾ।
ਹਲੇ ਮੌਕੇ ਦੇਣ ਡਿਆ ਰੱਬ, ਕਹਿੰਦਾ ਭਰ ਲੋ, ਰੋਕ ਰੋਕ ਕੇ ਆਉਣ ਡਿਆ ਵਾ, ਕਹਿੰਦਾ ਭਰ ਲੋ ਜਿੰਨੀ ਹਿੰਮਤ ਹੈਗੀ ਆ। ਲੋ ਇੱਕ ਮਿੰਟ ਦੀ ਬ੍ਰੇਕ ਮਾਰ ਕੇ ਫੇਰ ਆ ਗਿਆ, ਉੱਤੋਂ ਡਿੱਗਣ ਵੀ ਗੜੇ ਡਏ ਆ ਫੇਰ ਦੁਬਾਰਾ। ਹਾਂ ਗੜੇ ਪੂਰੇ ਮੈਂ ਕਿਹਾ।
ਭਜਾ ਦੇ ਸਾਰੇ ਹੀ ਦੇਖ ਇੱਧਰ ਐ ਨੂੰ ਦੇਖ।
ਜਾਂਦੇ ਵੇਖ ਭੱਜੇ ਗੜੇ ਆਏ ਨਾਲ ਹੀ ਉੜ ਗਏ ਸਾਰੇ। ਯਾ ਯਾਰ ਮਾੜੀ ਗੱਲ ਆ, ਕੰਮ ਖਰਾਬ ਹੋਣ ਡਿਆ, ਬਰਫ਼ ਡਿੱਗਣ ਡਈ ਆ ਨਾ।
ਡਿੱਗਣਾ ਕਰਨੀਆਂ ਪਹਿਲਾਂ ਇੰਨਾ ਮਾਲ ਪੱਟਿਆ।
ਮੈਂ ਹੈਗੇ ਗੜੇ ਨਿੱਕੇ ਨਿੱਕੇ ਹੀ ਆ ਪਰ ਡਿੱਗਣ ਡਏ ਆ, ਕੰਮ ਖਰਾਬ ਆ। ਤੇ
ਆਹ ਦੇਖ ਇੱਥੇ ਕਿੰਨੇ ਹੋ ਗਏ।
ਹੈਂ ਹਾਂ ਵੇ ਗੜੇ ਡਿੱਗਦੇ
ਨੂਨ ਵਰਗੇ ਡਿੱਗਦੇ ਆ।
ਨਾ, ਕਰੋ ਚੈੱਕ ਗੜੇ।
ਮੌਕਾ ਦਿੰਦਾ ਇਹ ਵੀ ਚੱਕ ਲਓ ਜਿੰਨਾ ਕੁ ਚੱਕ ਹੁੰਦਾ ਆ।
ਤੇ ਰੁਕ ਰੁਕ ਕੇ ਦੋ ਤਿੰਨ ਵਾਰ ਆ ਗਿਆ ਫੇਰ, ਹੁਣ ਸਾਰੇ ਭੱਜ ਗਏ, ਉਧਰ ਵੀ ਭੱਜੇ ਜਾਂਦੇ ਆ।
ਇਹ ਕਰਨਾ ਨਹੀਂ,
ਉਹ ਵੀ ਕੀ ਕਰਨੇ ਨੇ ਮੀਂਹ ਜੇ।
ਇਹ ਟਰਾਲੇ ਥੱਲੇ ਹੋ ਗਏ।
ਆਹ ਟਰਾਲੇ ਥੱਲੇ ਬੜੇ ਸਾਰੇ ਇੱਧਰ ਹੀ। ਆਪਾਂ ਵੇਖਦੇ ਸੀਟ ਤੇ ਵੀ ਪੈਣ ਡਿਆ ਵਾ। ਬਾਕੀ ਚਲੋ ਕੋਈ ਨੀ, ਦੇਖਦੇ ਜਦੋਂ ਹੁਣ ਹਟਿਆ ਫੇਰ ਭਰਦੇ ਭੁਰਦੇ ਮਾੜਾ ਮੋਟਾ ਮਾਲ। ਤੇ ਮੀਂਹ ਵਾਹਵਾ ਹੋ ਗਿਆ, ਕੰਮ ਖਰਾਬ ਜਿਹਾ। ਤੇ ਟਰੈਕਟਰ ਕਰ ਲਿਆ ਸਟਾਰਟ, ਆਪਾਂ ਲੈ ਕੇ ਚੱਲਦੇ ਇਹਨੂੰ ਸ਼ੈੱਡ should ਵੱਲ ਨੂੰ। ਭਾਜੀ ਲੱਗਾ ਚਲਾਉਣ, ਪਈ ਜਾਂਦਾ, ਕੰਮ ਕਰੂਗਾ ਖਰਾਬ ਇਹ। ਆਲੂ ਸਾਰੇ ਹਲੇ ਵਿੱਚ ਹੀ ਪਏ ਉਦਾਂ ਹੀ। ਆਹ ਵੀ ਪੰਗੇ ਆ ਬਸ, ਵੀ ਖੁੱਲਾ ਹੀ ਪਿਆ ਵਾ ਸਾਰਾ ਕੁਝ, ਪਤਾ ਨੀ ਕਦੋਂ ਕੀ ਹੋ ਜਾਣਾ। ਇਹ ਬੜੇ ਪੰਗੇ ਆ, ਸਿਆਪੇ ਹੀ ਆ ਇਹ ਵੀ। ਤੇ ਬਾਕੀ ਭਿੱਜੇ ਪਏ ਆ ਆਪਾਂ ਵੀ ਵਾਹਵਾ ਅੱਗੇ ਨਾਲੋਂ। ਚੱਲੀ ਜਾਂਦਾ ਕੋਈ ਨੀ, ਚਲੋ ਦੇਖਦੇ ਆ। ਇੱਕ ਟਰਾਲੀ ਟਰੈਕਟਰ ਆ ਗਿਆ ਵਾ, ਦੂਜਾ ਵੀ ਆ ਗਿਆ, ਤੀਜਾ ਵੀ ਤੁਰਿਆ ਆਉਂਦਾ ਲੱਗੇ ਲੈ ਸ਼ੈੱਡ ਚਲਾਉਣ। ਹੁਣ ਭਿੱਜੀ ਜਾਂਦੇ ਸੀ ਬਾਹਰ ਖੜੇ, ਮੀਂਹ ਦੁਬਾਰਾ ਆ ਗਿਆ, ਹਟਣ ਨੀ ਡਿਆ ਹੁਣ, ਕਣੀਆਂ ਡਿੱਗੀ ਤੁਰੀ ਜਾਂਦੀਆਂ ਫੇਰ। ਤੇ ਪਰੇ ਨੂੰ ਲੈ ਜਾਓ, ਪਰੇ ਨੂੰ। ਆ ਗਿਆ ਤੀਜਾ ਵੀ, ਤੇ ਕਰਦੇ ਖੜੇ ਇਹਨਾਂ ਨੂੰ ਇੱਥੇ ਹੀ ਏਦਾਂ ਹੀ ਬਾੜ ਕੇ ਮਿੰਟੋ ਮਿੰਟ ਹੀ। ਬਾਕੀ ਬਾਅਦ ਚੱਕਦੇ ਮਾਲ ਹੁਣ ਜੋ ਸੁੱਟੂਗਾ। ਸਿੱਧਾ ਹੀ ਜਾਣ ਦੇ।
ਉਹ ਹੀ ਸਿੱਧਾ ਲੈ ਆ, ਬਾਅਦ ਚ ਮੁੜ ਜੂਗਾ। ਗਾਰਾ ਹੀ ਹੋਣ ਡਿਆ ਉਹਨੇ ਨਾ। ਚੱਲ ਚੱਲ ਆ ਜਾ ਆ ਜਾ। ਹਾਂ ਹਾਂ ਚੱਲ ਚੱਲ।
कहाँ जा रहा है? पीछे को जा रहा है। नहीं, पीछे को जा रहा है। चल आगे, चल चल आगे, ਚੱਲ ਚੱਲ।
ਇਹ ਭਾਈ ਦਾ ਪਿੱਛੇ ਨੂੰ ਕੰਮ ਤੋੜ।
ਪੈਂਟ ਚੱਕ ਤਾਂ ਲੱਥ ਗਈ ਆ। ਆਲੇ ਤੇ ਜਾ ਆ ਗਿਆ।
ਚੱਲੀ ਜਾਂਦਾ ਸੀ ਕੰਮ ਕਰਦੇ ਸ਼ੁਰੂ ਦੁਬਾਰਾ, ਜਿਹੜਾ ਬੋਰੀਆਂ ਭਰੀਆਂ ਭਰੀਆਂ ਉਹ ਚੱਕ ਲਈਏ। ਬਾਕੀ ਕੋਈ ਨਹੀਂ, ਕੱਲ ਦੇਖੀ ਜਾਊ ਫੇਰ ਹੁਣ ਦਿੰਦੇ ਆ।
ਉਹਨੂੰ ਕਹ ਪੱਠੇ ਚਕਾ ਲਾ ਨਾਲ ਉਹਦੇ।
ਕੋਈ ਨਹੀਂ ਕੋਈ ਨਹੀਂ, ਕਰਾ ਲੈਣ ਦੇ, ਆ ਲੈਣ ਦੇ, ਵਧੀਆ ਸਗੋਂ ਆਪਾਂ ਨੂੰ। ਉਹਨੇ ਵੱਢ ਹੀ ਲਿਆਉਣੇ ਪਤਾ ਹੀ ਆ। ਤੇ ਦਿਨੇਸ਼ ਪੱਠੇ ਵੱਢਣ ਗਿਆ ਹੋਇਆ ਆਪਣਾ, ਇੱਕ ਬੰਦਾ ਨਾਲ ਲੈ ਕੇ ਗਿਆ ਵੀ ਉਹ ਤੁਰਿਆ ਆਉਂਦਾ ਹੁਣ। ਤੇ ਟਰਾਲਾ ਭਾਜੀ ਲੈ ਗਿਆ ਪਹਿਲਾਂ ਚਕਾਉਣੇ ਮਾਲ ਜਿਹੜਾ ਆਪਣਾ
ਭਰਿਆ ਹੋਇਆ।
ਭਰਿਆ ਹੋਇਆ ਵਾ। ਬਾਕੀ ਟਰੈਕਟਰਾਂ ਦਾ ਵੀ ਅੱਜ ਵੇਖਦੇ ਕੀ ਬਣਦਾ ਹੁਣ, ਖੁੱਬਦੀਆਂ ਟਰਾਲੀਆਂ ਟਰਲੀਆਂ ਕਿ ਨਹੀਂ।
ਨਹੀਂ ਨਹੀਂ ਨਹੀਂ, ਗਿੱਲਾ ਨੀਗਾ, ਗਿੱਲਾ ਨੀਗਾ।
ਨਹੀਂ ਨਹੀਂ ਗਿੱਲਾ ਨਹੀਂ, ਉੱਤੇ ਉੱਤੇ ਹੀ ਆ, ਮਾੜਾ ਮਾੜਾ ਹੀ ਆ। ਬਾਕੀ ਜੇ ਕੋਈ ਖੁੱਭ ਗਈ ਫੇਰ ਪਰਖਾਂਗੇ ਜ਼ੋਰ ਵੀ ਅੱਜ ਇਹਨਾਂ ਦੇ
ਇਹਦਾ ਯਾਰ
ਕੀ ਬਣਦਾ। ਬਾਕੀ ਬਾਬਾ ਸੁੱਖ ਹੀ ਰੱਖੇ ਭਰਾਵਾ, ਨਾ ਹੀ ਖੁੱਬਣ ਵਧੀਆ ਵਾ। ਬਾਕੀ ਲੱਗੇ ਲੋਡ ਕਰਨ ਮਾਲ ਉਧਰ। ਸ਼ੁਗਲਾ ਚੈੱਕ ਕਰੋ, ਰੱਬ ਵੀ ਖਰੇ ਜਦੋਂ ਅਸੀਂ ਅੰਦਰ ਜਾਂਦੇ ਨਾਲ ਹੀ ਮੀਂਹ ਹਟਾ ਲੈਂਦਾ, ਜਦੋਂ ਆਏ ਨੇ ਫੇਰ ਸ਼ੁਰੂ ਕਰ ਦਿੰਦਾ। ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਆ ਦੂਜੀ ਵਾਰ, ਤੀਜੀ ਵਾਰ ਸੱਚ, ਤੇ ਤੀਜੀ ਵਾਰ ਆਏ ਆ ਖੱਤੇ 'ਚ ਨਾਲ ਹੀ ਫੇਕਣੀਆਂ ਆਈਆਂ। ਉਹ ਕਹਿੰਦਾ ਅੱਜ ਮਾਲ ਚੱਕਣ ਨਹੀਂ ਦੇਣਾ ਤੁਹਾਨੂੰ। ਚਲੋ ਭਰਾਵਾ ਹੁਣ ਰੱਬ ਦੀ ਮਰਜ਼ੀ, ਕੀ ਕਰ ਸਕਦੇ ਆ। ਜ਼ਿਮੀਂਦਾਰਾਂ ਦਾ ਇਹ ਤਾਂ ਪੰਗਾ। ਫੇਰ ਕਹਿ ਦਿੰਦੇ ਆਖੇ ਜੀ ਜ਼ਿਮੀਂਦਾਰ ਕਹਿੰਦੇ ਅਸੀਂ ਆਪਦੀ ਫਸਲ ਦਾ ਆਪ ਰੇਟ ਨਹੀਂ ਲਾ ਸਕਦੇ। ਤੇ ਆਹ ਵੀ ਵੇਖੋ ਨਾ, ਆਹ ਵੀ ਇਕੱਲੇ ਜ਼ਿਮੀਂਦਾਰਾਂ ਨਾਲ ਹੁੰਦਾ, ਇਹ ਕੋਈ ਨਹੀਂ ਦੇਖਦਾ। ਆਹ ਹੁਣ ਇੱਦਾਂ ਹੀ ਖੱਤੇ 'ਚ ਪਿਆ ਹਾਲੇ ਸਾਰਾ ਕੁਛ। ਪਿੱਛੇ ਤੇ ਹਟ ਜਾਓ, ਕਰੋ ਜਾ ਕੇ। ਫੇਰ ਕਹਿ ਦਿੰਦੇ ਜੱਟਾਂ ਨੇ ਵੱਡੇ ਵੱਡੇ ਟਰੈਕਟਰ ਰੱਖੇ ਹੋਏ, ਜ਼ਿਮੀਂਦਾਰਾਂ ਨੇ ਐਡੇ ਐਡੇ ਟਰੈਕਟਰ ਜਿਹੜੇ ਰੱਖੇ ਆ, ਤੇ ਉਹ ਫੇਰ ਆਹ ਕੰਮਾਂ ਲਈ ਆਉਂਦੇ। ਫੇਰ ਕਹਿ ਦਿੰਦੇ ਟਰੈਕਟਰਾਂ ਦੇ ਪੈਸੇ ਲਾਉਂਦੇ ਆ। ਫੇਰ ਇੱਦਾਂ ਦੇ ਅੱਜ ਹੁਣ ਇੱਦਾਂ ਦੇ ਟਰੈਕਟਰਾਂ ਨਾਲ ਹੀ ਕੰਮ ਕਰਨਾ, ਹੋਰ ਕੀ ਕਰੀਏ। ਲੱਗੇ ਹੋਏ ਲੋਡ ਮਾਲ ਕਰਨ, ਤੇ ਆਹ ਟਰਾਲਾ ਵੀ ਆਪ ਲੱਗੇ ਹੋਏ ਸੀ ਮਾਲ ਦੇਖੋ, ਤੇ ਕਰਕੇ ਆਪ ਲੋਡ ਲੂਡ ਹੁਣ ਤੇ ਕਰਦੇ ਇਹਨੂੰ ਲੈ ਕੇ ਚੱਲਦੇ ਉੱਧਰ ਸ਼ੈੱਡ ਜੀ, ਤੇ ਉਹ ਵੀ ਲੋਡ ਹੋ ਲੈਣ ਫਿਰ ਇਕੱਠੇ ਲੈ ਕੇ ਚੱਲਾਂਗੇ। ਚੱਲੀ ਜਾਂਦਾ ਕੰਮ, ਬਾਕੀ ਦੇਖਦੇ ਕੋਈ ਨਹੀਂ। ਚਲੋ ਤੇ ਲਿਆ ਬੋਲ ਸੱਟ ਮਿੱਟੀ ਦੀ।
ਸਿੱਧਾ ਹੀ ਨਾ ਵੀ ਉਥੋਂ ਤੂੰ ਆਗ ਸਿੱਧੀ ਜਾਂਦੀ, ਚੱਲ ਲੈ ਜਾਵੇ ਉਧਰ ਨੂੰ।
ਲੱਗੇ ਹੋਏ ਲੱਦਣ, ਬਸ ਲੱਦ ਕੇ ਲੈ ਕੇ ਚੱਲਦੇ ਸਾਰਾ। ਖਾਲੀ ਬਾਰਦਾਨਾ ਵੀ ਚੱਕ ਲਈਏ। ਬਾਕੀ ਹੁਣ ਧੁੱਪ ਮਾੜੀ ਜਿਹੀ ਨਿਕਲ ਆਈ ਫੇਰ, ਪਰ ਪੰਗਾ ਹੀ ਆ ਕੰਮ। ਆਲੂ ਦੇਖੋ ਤੁਸੀਂ, ਉੱਤੋਂ ਦੇਖਣ ਨੂੰ ਹਿਸਾਬ ਲਾਦੇ ਜੋ ਬੋਰੀ 'ਚ ਪਾਉਂਦੇ ਨਾਲ ਥੱਲੇ ਮਿੱਟੀ ਬਹੁਤ ਹੁੰਦੀ ਆ। ਪੰਗਾ ਕੱਲ੍ਹ ਨੂੰ ਚੱਕਾਂਗੇ ਹੁਣ ਇਹਨਾਂ ਨੂੰ ਧੁੱਪ ਲਵਾ ਕੇ ਅੱਜ। ਹਾਂ, ਕੱਲ੍ਹ ਨੂੰ ਦੁਪਹਿਰੋਂ ਬਾਅਦ ਦੇਖੋ ਕੀ ਬਣਦਾ, ਫੇਰ ਚੱਕਾਂਗੇ। ਹੁਣ ਭਰੀਆਂ ਜਿਹੜੀਆਂ ਬੋਰੀਆਂ ਅਸੀਂ ਕਿਹਾ ਉਹ ਚੱਕ ਲਈਏ ਉਹਨਾਂ ਚਿਰ, ਤੇ ਸ਼ੈੱਡ 'ਚ ਲੱਗ ਜਾਣਗੇ ਇੱਦਾਂ ਹੀ ਟਰਾਲੀਆਂ ਟਰਾਲੇ ਆਪਣੇ। ਭਰ ਗਿਆ ਟਰਾਲਾ, ਹੁਣ ਦੇਖਦੇ ਅੱਜ ਖੁੱਬਣਾ ਖਾਬਣਾ ਤਾਂ ਹੈ ਨਹੀਂ ਵੈਸੇ, ਬਾਕੀ ਦੇਖੋ ਜ਼ੋਰ ਵਰਖਦੇ ਆ ਇਹਦਾ ਵੀ। ਇੱਦਾਂ ਦੀ ਨੌਬਤ ਆਈ ਤੇ ਨਹੀਂ ਅਜੇ ਤੱਕ, ਲੈ ਹੀ ਜਾਂਦਾ ਕੱਢ ਕੁੱਢ ਕੇ। ਤੇ ਬਾਕੀ ਦੇਖਦੇ ਕੋਈ ਨਹੀਂ ਜਾਂਦਾ ਜੀ। राधे वो बोरी गिर जाएगा, वो नीचे कर दे ऊपर वाला ये। ਬਾਕੀ ਬਣਾਉਂਦਾ ਜਾਂਦਾ, ਲੀਹਾਂ ਪਾਉਂਦਾ ਜਾਂਦਾ ਟੋਏ ਪੂਰੇ। ਵੇਖਦੇ ਕੋਈ ਨਹੀਂ ਚੱਲ ਕੇ ਕੀ ਬਣਦਾ ਉੱਧਰ। ਇੱਥੋਂ ਤੇ ਲੈ ਹੀ ਜਾਣਾ, ਉੱਥੇ ਵੱਟਾਂ ਵੁੱਟਾਂ ਤੇ ਜਦੋਂ ਤਾਂ ਚੜ੍ਹਨਾ ਉਦੋਂ ਵੇਖਦੇ ਆ ਸੜਕ ਤੇ ਕੀ ਬਣਦਾ। ਬਾਕੀ ਉਹ ਵੀ ਲੱਗੇ ਲੋਡ ਕਰਨ ਦੂਜੀ ਵੀ। ਹੁਣ ਦੇਖਦੇ ਇੱਥੋਂ ਵੱਟ ਤੇ, ਵੈਸੇ ਤਾਂ ਵੱਟ ਵੱਢੀ ਹੋਈ ਆ, ਲੈ ਹੀ ਜਾਊਗਾ ਆਰਾਮ ਨਾਲ। ਉਹ ਉੱਥੇ ਪੰਗਾ ਪੈਣਾ ਆਪਾਂ ਨੂੰ ਜਦੋਂ ਚੜ੍ਹਾਈ ਤੇ ਚੜ੍ਹਨਾ ਉੱਥੇ। ਬਾਕੀ ਦੇਖਦੇ ਕੋਈ ਨਹੀਂ, ਇੱਥੋਂ ਤਾਂ ਮਜ਼ੇ ਜਿਹੇ ਨਾਲ ਲੈ ਜਾਣਾ ਇਹਨੇ, ਐਡਾ ਆਸਾਨ ਆ। ਲੱਗਾ ਈ ਉਹ ਪੈਂਚਰ ਲੱਗਣ, ਹੁਣ ਦੇਖਦੇ ਕੀ ਬਣਦਾ। ਤਿਲਕਦਾ ਤਿਲਕਦਾ ਸਲਿੱਪਾਂ ਕੱਢੀ ਜਾਂਦਾ ਜਿਹਨੂੰ ਉੱਤੇ ਇੰਟਰਲੋਕ ਆ ਨਾ, ਉਹਦਾ ਕਰਕੇ ਲਿਜਾ ਕੇ ਬੈਗ ਆ ਉੱਧਰ ਗਾਂਹ ਘੁਮਾ ਕੇ ਸਿੱਧਾ ਕਰਕੇ ਚਾੜੂਗਾ। ਪੈਰ ਏਦਾਂ ਪੈਰ ਆ ਉੱਦਾਂ ਹੀ ਪੈਰ ਤਿਲਕਣ ਡਿਆ ਜੇ, ਏਦਾਂ ਸਲਿੱਪੀ ਆ ਥਾਂ ਪੂਰਾ ਇੰਟਰਲੋਕ ਦਾ ਕਰਕੇ। ਹੁਣ ਉਧਰੋਂ ਮੁੜ ਕੇ ਚਾੜੂਗਾ। ਐਵੇਂ ਜ਼ੋਰ ਫਾਲਤੂ ਲਵਾਉਣ ਨਾਲੋਂ, ਪੰਗੇ ਲੈਣ ਨਾਲੋਂ ਵਧੀਆ ਵੀ ਸਿੱਧਾ ਕਰਕੇ ਚਾੜ ਲਓ ਪਹਿਲਾਂ ਹੀ। ਲਓ ਜੀ, ਹੁਣ ਉੱਥੋਂ ਚਾੜੂਗਾ, ਹੁਣ ਹੁਣ ਲੈ ਜਾਣਾ ਆਰਾਮ ਨਾਲ। ਹਾਂ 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 ਭਜਾ ਕੇ ਚੜ੍ਹ, ਭਜਾ ਕੇ ਉੱਤੇ ਆ ਕੇ ਤਾਂ ਰੋਕ ਲੈਂਦਾ ਤੁਹਾਨੂੰ।
ਲੈ ਗਿਆ ਕਿ ਨਹੀਂ ਭਜਾ ਕੇ? ਉਹ ਹੌਲੀ ਹੌਲੀ ਤਿਲਕਦੇ ਸੀ ਟਾਇਰ, ਭਜਾ ਕੇ ਚੜ ਜਾਣਾ ਸੀ। ਚੱਲ ਆਇਆ ਉੱਥੇ ਸਾਈਡ ਤੇ, ਸਿੱਧੀਆਂ ਕਰ ਕਰ ਲਾਈ ਚੱਲੀ। ਲੋ ਵੀ ਗਿਆ ਈ। ਮਿੱਟੀ ਦੇਖੋ ਡਿੱਗਦੀ ਟਰਾਲੀ ਦੇ ਟਾਇਰਾਂ ਚੋਂ, ਟਰੈਕਟਰ ਤੋਂ ਵੀ ਆਹ ਟਰਾਲੀ ਡਿੱਗੀ ਟਾਇਰਾਂ ਚੋਂ ਸਾਰੀ, ਵਿਚਾਲੇ ਦੋਵਾਂ ਦੇ ਫਸੀ ਹੋਈ ਸੀ ਪਿੱਛੇ। ਕੱਢਦਾ ਇਹ ਸਲਿੱਪਾਂ ਵੀ ਲਈ ਜਾਂਦਾ, ਬਾਕੀ ਖਿੱਚ ਕੇ ਕੋਈ ਨਹੀਂ ਲੈ ਜਾਣਾ ਮਜ਼ੇ ਨਾਲ ਹੀ। ਚੱਲ ਉਹ ਵੀ ਉਧਰ ਵੀ ਉਹ ਵੀ ਹੋ ਗਿਆ, ਲੈ ਜਾਣੇ ਆਪਾਂ ਸਾਰੇ। ਬਾਕੀ ਕੰਮ ਅੱਜ ਲਿਬੜੋ ਲਿਬੜੀ ਬੜਾ ਹੋ ਗਿਆ। ਉਹਦਾ ਲੱਗਦਾ ਜ਼ੋਰ, ਉਹਦੇ ਵਿੱਚ ਬੋਰੀਆਂ ਜ਼ਿਆਦੀਆਂ, ਬਾਕੀ ਪਰ ਲਈ ਜਾਂਦਾ ਕੋਈ ਨਹੀਂ, ਐਡਾ ਕੋਈ ਵੱਡੀ ਗੱਲ ਨਹੀਂ। ਲੱਗਾ ਹੀ ਉਹ ਵੀ ਚੜ੍ਹਨ ਮਗਰ ਹੀ ਆ ਚਾੜ ਦੇਣਾ, ਵੇਖਦੇ ਆ ਕੀ ਬਣਦਾ। ਮੈਂ ਬੋਰੀਆਂ ਥੋੜੀਆਂ ਹੀ ਆ ਇਹਨਾਂ ਮਗਰ, ਉਹਦੇ ਮਗਰ ਤਾਂ ਜਮਾਂ ਹੀ ਥੋੜੀਆਂ, ਉਹਨੇ ਲੈ ਜਾਣਾ ਆਰਾਮ ਨਾਲ। ਲੈ ਗਿਆ ਮਜ਼ੇ ਨਾਲ ਹੀ, ਹੋ ਗਿਆ ਇਹ ਕੰਮ। ਗਾਰੋ ਗਾਰੀ ਸਾਰੀ ਸੜਕ ਤੇ, ਪੈਰ ਪੁਰ ਕੋਈ ਤਿਲਕਦੇ ਜਾਂਦੇ ਈ। ਬਾਕੀ ਲੱਗੇ ਟਰੈਕਟਰ ਟਰਾਲੀਆਂ ਲਾ ਕੇ ਟਰੈਕਟਰ ਅੰਦਰ ਕਰਾਂਗੇ ਹੁਣ ਸਾਰੇ, ਤੇ ਉਸ ਤੋਂ ਬਾਅਦ ਚੱਲਦੇ ਘਰੇ। ਤੇ ਮੇਰਾ ਵੀਰ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ 'ਚ। ਜੇ ਕੱਲ੍ਹ ਨੂੰ ਆਲੂ ਉਲੂ ਪੱਟੇ ਨਹੀਂ ਤੇ ਨੋਰਮਲ ਜੋ ਕੀਤਾ ਉਹ ਪਾ ਪੂ ਦੇਵਾਂਗੇ ਮੋਟਰ ਦਾ। ਤੇ ਬਾਕੀ ਵੀਰ ਪਤਾ ਲੱਗ ਹੀ ਜਾਣਾ ਤੁਹਾਨੂੰ ਅੱਜ ਕੀ ਬਣਦਾ, ਹਾਲ ਕੀ ਹੁੰਦਾ, ਕਹਿਣ ਨੂੰ ਸੌਖਾ ਲੱਗਦਾ ਕੰਮ ਤੇ ਬਾਕੀ ਚੱਲੀ ਜਾਂਦਾ। ਚਲੋ ਦੇਖਦੇ, ਬਾਕੀ ਜੋ ਰੱਬ ਨੂੰ ਮਨਜ਼ੂਰ ਆ ਉਹੀ ਹੋਣਾ। ਚਲੋ ਠੀਕ ਆ ਮੇਰਾ ਵੀਰ, ਓਕੇ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਆਪਣੇ ਨੂੰ। ਬਾਕੀ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।